ਇੱਥੋਂ ਮਾਰ ਦੇ ਗਰੀ ਕੈਮਰਾ, ਇੱਥੋਂ ਫੇਸ ਤੇ ਮਾਰਦੀ, ਇੱਥੋਂ ਦਿਖਾ ਗਰੀ ਓਏ।
ਇੱਥੋਂ ਮਾਰ ਦੇ ਲੈ। ਧਾਰਾਂ ਧੂਰਾਂ ਵੀ ਕੁਝ ਨਹੀਂ ਕਹਿੰਦੀ ਤਾਂ।
ਫੇਸ ਕੁਆਲਿਟੀ ਠੰਡੀ ਸੁਭਾਅ ਦੀ, ਗਰਮ ਗਰਮ ਤਾਂ ਨਹੀਂ, ਲੱਤ ਲੁੱਤ ਨਾ ਮਰਵਾ ਦੀ।
ਬਾਹਲੀ ਠੰਡੀ ਆ ਲੈ। ਉਹ ਭਰਾਵਾ, ਇਹੋ ਜਿਹੇ ਕੰਮ ਵਾਲੀ ਲੱਤ ਵਾਲੀ ਗਾਂ ਨਹੀਂ।
ਉਹ ਚਬਾਈ ਗਰੀ, ਗਰੀ ਚਬਾਈ ਦਿਖਾਈ ਓਏ।
ਓਹੋ, ਇਹਦਾ ਬੋਰ ਆ ਇੱਕ ਤਰ੍ਹਾਂ ਦਾ, ਲੈ।
ਲੈ ਗਰੀ ਓਏ, ਇੱਥੇ ਵੀ ਬਹਿ ਕੇ ਮਾਰਦੇ ਆ, ਉਹ ਕੋਈ ਹਿੱਲਣ ਵਾਲਾ ਸੀਨ ਨਹੀਂ। ਤੈਨੂੰ ਪਤਾ ਕਿਵੇਂ ਲੱਗ ਜਾਂਦਾ ਵੀ ਗਾਂ ਠੰਡੀ ਆ ਇਹ?
ਆਪਾਂ ਗਾਂ ਲੈਣੀ ਆ ਜਦੋਂ ਆਪਾਂ ਆਪਣੀ ਤੀਜੀ ਪੀੜ੍ਹੀ ਹੋ ਗਈ ਭਰਾ ਮੇਰੇ, ਕਹਿਣ ਦੀ ਹੁੰਦੀ ਇੱਕ ਤਾਂ ਬੰਦਾ ਕਹਿਣਾ ਵੀ ਤੀਜੀ ਪੀੜ੍ਹੀ ਇੱਕ ਆਪਣੇ ਹਕੀਕਤ ਆ।
ਹੈਂ, ਤੇ ਲੈ ਚਬਾਈ ਦੀ ਕਰ ਲਈ ਇੱਕ।
ਬਹਿ ਜਾ ਬਹਿ ਜਾ, ਕੁਛ ਨਹੀਂ ਕਹਿੰਦੀ, ਕੁਛ ਨਹੀਂ ਕਹਿੰਦੀ ਭਰਾ ਮੇਰਾ।
ਲੈ ਗਰੀ ਓਏ। ਲੈ ਵੀ ਸੱਜਣੋ, ਗਾਵਾਂ ਨਾ ਤਿੰਨ ਲੱਗੀਆਂ ਦਿਖਾਉਣ, ਬਹੁਤ ਕਮਾਲ ਦੀਆਂ। ਇੱਕ ਤਾਂ ਨਾ ਜਰਸੀ ਦਾ ਤੋਹਫਾ ਪੀਸ ਹੀ ਦਿਖਾ ਦਾਂਗੇ, ਫੁੱਲ ਵੱਡੀ। ਪਹੁੰਚੇ ਹੋਏ ਆ ਪਿੰਡ ਧੌਲੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਜੇ ਗੱਲਬਾਤ ਕਰ ਲਈਏ ਨਾ, ਬਾਈ ਚਮਕੌਰ ਕੋਲੇ ਪਹੁੰਚੇ ਹੋਏ ਆ। ਤਿੰਨ ਵੱਛੀਆਂ ਤਾਜ਼ੀਆਂ ਸੂਈਆਂ, ਤਿੰਨਾਂ ਦੀ ਜੇਰੀ ਡੰਨ ਆ। ਦੋ ਦੀ ਆ ਪਈ ਆ ਗਰੀ ਬੰਨੇ, ਇੱਕ ਦੀ ਪਈ ਆ ਪਰਲੇ ਬੰਨੇ। ਤੇ ਗੱਲਬਾਤ ਚਮਕੌਰ ਨਾਲ ਕਰਾ ਦਾਂਗੇ। ਜਿਹੜਾ ਰੇਟ ਆ, ਰੇਟ ਇਹ ਸੱਜਣ ਦਾ ਜਾਇਜ਼ ਜਿਹਾ ਹੀ ਹੁੰਦਾ, ਵੀਡੀਓ 'ਚ ਫਿਕਸ ਫਿਕਸ ਜਿਹਾ ਰੇਟ ਹੀ ਹੁੰਦਾ ਬਾਈ ਦਾ। ਕੁਆਲਿਟੀ ਚੰਗੀ ਹੁੰਦੀ ਆ ਤੇ ਸੁਭਾਅ ਦੀਆਂ ਇਹਦੀਆਂ ਗਾਵਾਂ ਦੀ ਇਹ ਖਾਸੀਅਤ ਹੁੰਦੀ ਆ ਵੀ ਦੋਨਾਂ ਪਾਸੇ ਬਹਿ ਕੇ ਚੋਣ ਵਾਲੀਆਂ ਹੁੰਦੀਆਂ ਬਿਨਾਂ ਨਿਆਣੇ ਤੋਂ। ਤੇ ਬਾਕੀ ਗੱਲਬਾਤ ਚਮਕੌਰ ਦੱਸੂਗਾ। ਆ ਜਾ ਚਮਕੌਰ, ਆ ਜਾ, ਆ ਜਾ ਲੰਘਿਆ।
ਸਤਿ ਸ੍ਰੀ ਅਕਾਲ ਭਰਾ ਮੇਰੇ ਨੂੰ ਸਾਰਿਆਂ ਨੂੰ।
ਹੋਰ ਕਿਵੇਂ ਆ?
ਪਰਮਾਤਮਾ ਦੀ ਬਹੁਤ ਵਧੀਆ ਕਿਰਪਾ ਵੀਰੇ ਯਾਰ, ਪੂਰੀ ਚੜ੍ਹਦੀ ਕਲਾ ਚ ਅੱਜ ਦਾ ਪੂਰੀ ਚੜ੍ਹਦੀ ਕਲਾ ਕਿਸੇ ਨੇ ਦੇਖੀ ਨਹੀਂ ਨਾ।
ਚੜ੍ਹਦੀ ਕਲਾ। ਠੀਕ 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 ਹੈ ਗੱਲ ਆ, ਬੰਦਾ ਖੁਸ਼ ਰਹਿੰਦਾ, ਇਹ ਜੀ ਗੱਲ ਨਹੀਂ ਹੈ ਨਾ।
ਹਾਂ, ਖੁਸ਼ੀ ਰਹੇ ਅੱਜ ਕੱਲ੍ਹ ਹਨਾ, ਕਿਹਨੇ ਲੈ ਕੇ ਨਾਲ ਵੀ ਕੁਝ ਨਹੀਂ ਲੱਗਣਾ।
ਨਾਲ ਵੀ ਕੀ ਲਿਜਾਣਾ ਨਾ, ਪਰ ਪ੍ਰੇਮ ਹੀ ਪਿਆਰ, ਪ੍ਰੇਮ ਪਿਆਰ ਹੀ ਆ ਮਿੱਤਰਾਂ ਦਾ ਨਾ।
ਹਾਂ ਹਾਂ, ਪ੍ਰੇਮ ਪ੍ਰੇਮ ਹੀ ਹਾਂ, ਵੱਡੀ ਗੱਲ ਪ੍ਰੇਮ ਆ ਭਰਾ ਮੇਰਾ।
ਠੀਕ ਹੈ ਗੱਲ। ਨੰਬਰ ਬੋਲ ਚਮਕੌਰ ਤੇਰਾ।
ਨੰਬਰ 9779475644 ਵੀਰੇ, 75644।
9779475644। ਗਰੀ ਇਦਾਂ ਦੇ ਤੋਹਫੇ ਦਿਖਾਊਂਗਾ, ਇੱਕ ਵਾਰੀ ਮਾਰੀ ਝਲਕ ਤੇ ਬਾਰੀ ਇਹਦੀ ਵੀ ਆਊਗੀ। ਤੇ ਸ਼ੁਰੂਆਤ ਕਰਾਂਗੇ ਪਰਲੇ ਪੱਖ ਤੋਂ, ਇਦਾਂ ਦੀਆਂ ਦਿਖਾ ਦਾਂਗੇ ਪੁਰਾਣੇ ਪੰਜਾਬ ਵਾਲੇ ਨਕਸ਼ੇ ਬਣੇ ਹੋਏ ਨਾੜਾਂ ਦੇ। ਤੇ ਸ਼ੁਰੂਆਤ ਇੱਥੋਂ ਕਰ ਦਾਂਗੇ ਆਹ ਬੱਚੀ ਦੀ।
ਇਹ ਦੂਜੇ ਸੂਏ ਬਸ ਆ ਭਰੂਣ ਨੇ ਵੀਰੇ 22 ਤੋਂ 23 ਕਿਲੋ ਦੁੱਧ ਕੱਢਿਆ, ਦੇਖੀ ਲੈ,
ਆ ਚੜਾਈ ਦਿਖਾ ਦੇ ਗਰੀ ਇੱਥੋਂ, ਆਹ ਚੀਜ਼ ਦੀ ਪਿੱਠ ਦੀ ਚੜਾਈ ਦਿਖਾ ਦੇ ਪਛਾਣ ਤੋਂ ਵੀ ਕਿੰਨੀ ਚੌੜੀ ਪਿੱਠ ਦੀ ਬੱਚੀ ਆ। ਬਾਹਲੀ ਵੱਡੀ ਬੋਤਾ ਜਾਂ ਨਹੀਂ ਹੈਗੀ, ਮੀਡੀਅਮ ਬੱਚੀ ਆ, ਮਜ਼ਬੂਤ ਸਟਰਕਚਰ ਦੀ ਆ, ਗਰਮੀ ਦੇ ਵਿੱਚ ਚੱਲਣ ਵਾਲੀ ਬੱਚੀ ਆ।
ਚੌੜੀ ਵਾਲੀ ਆ, ਨਜ਼ਾਰੇ ਦੇ ਦੂ ਬਈ ਯਾਰ।
ਹੁਣ ਤੁਹਾਨੂੰ ਚਮਕੌਰ ਦੇ ਘਰੋਂ ਗਰਮੀ ਵਾਲੇ ਤੋਹਫੇ ਮਿਲਿਆ ਕਰਨਗੇ ਨਾ।
ਹਾਂ, ਬਸ ਜਿਹੋ ਜਿਹਾ ਮੌਸਮ ਆ ਆਪਾਂ ਉਦਾਂ ਦੀ ਮਾਲ ਲੈਣਾ ਭਰਾ, ਜਿਹੋ ਜਿਹਾ ਮੌਸਮ ਆ।
ਠੀਕ ਹੈ ਗੱਲ ਆ, ਠੀਕ ਆ। ਤਿਆਰੀ ਅੱਗੇ ਮੱਝਾਂ ਦੀ ਵੀ ਆ ਨਾ।
ਹਾਂ, ਮੱਝਾਂ ਦੀ ਵੀ ਹੁਣ ਬਸ ਚਲਾ ਚੱਲ ਪਾਊ ਬਸ ਇੱਕ ਦੋ ਦਿਨਾਂ ਦਾ ਹੀ ਲੱਗਾ।
ਠੀਕ ਹੈ ਗੱਲ। ਤੇ ਥਣ ਸਿੰਗਲ ਚਾਰ ਐ ਲੱਗੇ ਨੇ, ਹਾਂ ਐ ਨੂੰ ਲੈ ਚੱਲ
ਹਾਂ ਵੀਰੇ, ਇੱਧਰ ਦਾ ਤੋਰ ਦੇ ਇੱਥੋਂ ਭਰਾ ਮੇਰੇ। ਹਾਂ, ਚਾਰੇ ਸਿੰਗਲ ਨੇ, ਠੰਡੀ ਸੀ ਲੈਣੀ, ਜਿੱਥੇ ਖੜੂ ਉੱਥੇ ਹੀ ਖੜ ਜੂ ਯਾਰ ਸਾਡਾ ਭਰਾ ਮੇਰਾ।
ਜਿੱਥੇ ਖੜਾ ਦੀ।
ਹਾਂ, ਉੱਥੇ ਹੀ ਖੜ ਜੂ, ਲਾ ਖੜ ਗਈ ਲੈ, ਖੜਾਈ ਨਹੀਂ ਲੈ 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 ਦੇਖ,
ਠੀਕ ਹੈ, ਰੋਕੀ ਰੋਕੀ ਬਾਈ ਰੋਕੀ, ਇੱਥੇ ਰੋਕ ਲਾ, ਇਹ ਇੱਥੇ ਰੋਕ, ਇੱਥੋਂ ਦਿਖਾ ਕਰੀ ਓਏ।
ਧਾਰਾਂ ਧੂਰਾਂ ਵੀ ਕੁਝ ਨਹੀਂ ਕਹਿੰਦੀ ਤਾਂ, ਬਾਹਲੀ ਠੰਡੀ ਆ ਲੈ।
ਫੇਸ ਕੁਆਲਿਟੀ ਠੰਡੀ ਸੁਭਾਅ ਦੀ, ਗਰਮ ਗਰਮ ਤਾਂ ਨਹੀਂ, ਲੱਤ ਲੁੱਤ ਨਾ ਮਰਵਾ ਦੀ।
ਉਹ ਭਰਾਵਾ, ਇਹੋ ਜਿਹੇ ਕੰਮ ਵਾਲੀ ਲੱਤ ਵਾਲੀ ਗਾਂ ਨਹੀਂ।
ਉਹ ਚਬਾਈ ਗਰੀ, ਗਰੀ ਚਬਾਈ ਦਿਖਾਈ ਓਏ। ਬਾਲਾ ਬਾਲਾ ਯਾਰ, ਇਹ ਤਾਂ ਕਹਿ ਸਕਦੇ ਆ ਅਸਲ ਚਬਾਈ ਲੱਗਿਆ ਨਾ, ਐਨ ਸਿਰੇ ਵਾਲਾ ਚਬਾਈ ਲੱਗਿਆ। ਲੈ ਮੋਟੀ ਦਿਖਾ ਦੇ, ਇਹ ਤੇਰੇ ਉੱਤੋਂ ਦੀ ਚਬਾਈ ਟੱਪ ਜੂ, ਇਦਾਂ ਦੀ ਚਬਾਈ ਲੱਗੀ ਵੀ ਆ।
ਸੀਲ ਠੰਡੀ ਆ ਭਰਾ ਮੇਰੇ, ਹੱਦੋਂ ਵੱਧ ਜਾਂ ਬੰਟੇ ਇੱਧਰਲੇ ਭਾਈ, ਇੱਧਰ ਤੂੰ ਬਹਿ, ਇੱਧਰਲੇ ਭਾਈ ਮੈਂ ਬਹਿ ਲੈ।
ਬਾਕੀ ਅੰਦਰਲੇ ਪਾਸੇ ਹਲਦੀ ਤਾਂ ਨਹੀਂ।
ਨੋ ਨੋ,
ਉਹ ਲੈ ਲੈ, ਦੋਨੇ ਭਰਾਵਾਂ ਨਹੀਂ ਬਹਿ ਕੇ ਦਿਖਾਤਾ, ਉਹ ਸਿਸਟਮ ਨਹੀਂ ਹੈਗਾ।
ਹਾਂ,
ਬਾਕੀ ਲੈ ਬੱਚਾ ਲਾ ਕੇ ਅੰਦਰ ਮਾਰ ਕੇ ਦਿਖਾਵਾਂਗੇ ਜਦੋਂ ਆ ਗਈ ਸਮਾਰ ਕੇ ਪਸਮਾਤੀ ਨਾ ਬੱਚੀ। ਤੋਰ ਬਈ ਇਹਨੂੰ, ਚਲਾ ਦੇ ਚਲਾ ਦੇ ਚਲਾ ਦੇ।
ਬੰਟੇ ਖੇਡੀ ਚੱਲੇ ਕੋਈ ਯਾਰ ਆਪਣਾ ਦੀ ਯਾਰ,
ਠੀਕ ਹੈ ਗੱਲ। ਥਣ ਲੇਵੇ ਦੀ ਬਾਲੀ ਸਾਫ ਆ ਥੱਲੋਂ ਨਾ, ਐਨ ਗੁਲਾਬੀ ਅੰਚਲ ਆ ਗਏ।
ਬਾਹਲੀ ਸਾਫ ਸੁਥਰੀ ਆ। ਹਾਂ, ਪੂਰਾ ਲੇਵਾ ਵੀ ਫਿੱਟ ਫਿੱਟ ਆ।
ਐ ਨਹੀਂ ਹੈਗਾ ਟੁੱਟ ਮੈਂ ਲੇਵਾ।
ਐ ਨਾ ਹੈਗਾ ਜਮਾ ਸੁਰਖ ਗੁਲਾਬੀ। ਘੁਮਾ ਲਿਓ ਵੀਰ ਜੀ।
ਹਾਂ ਬਿਲਕੁਲ, ਦੇਖੀ ਮੂੰਹ ਦੀ ਬਹੁਤ ਸੁਨੱਖੀ ਆ ਭਰਾ ਮੇਰਾ।
ਠੀਕ ਹੈ ਗੱਲ। ਬੋਝ ਕੇ ਬੋਝ ਕੇ ਬੋਝ।
ਥੋੜਾ ਜਿਹਾ ਬੱਚੇ ਦਾ ਤਾਂ ਕਰਦੀ ਆ ਨਾ, ਕਿਉਂ ਤਾਜੀ ਸੂਈ ਆ ਫਿਰ ਵੀ।
ਇੱਕ ਤੂੰ ਆ ਝਾਂਜਰਾਂ ਪਾ ਦੇਣਾ, ਨੱਚਣ ਨੱਚਣ ਲਾ ਦੇਣਾ ਗਾਂ ਨੂੰ।
ਥੋੜੀ ਜਿਹੀ ਡਰਦਾ ਹਟਵਾ ਸੌਂਕੀ ਜਾਂ ਥੋੜਾ ਜਿਹਾ, ਚੱਲ ਸੋਹਣੀਆਂ ਲੱਗਦੀਆਂ ਨੇ ਭਰਾ।
ਠੀਕ ਆ। ਥਣ ਹੱਥੀ ਚਬਾਈ ਵਾਲਾ ਲੱਗਿਆ ਤੇ ਥਣ ਲੱਗਿਆ ਸੱਜਣੋ।
ਹਾਂ, ਜੇ ਮਸ਼ੀਨ ਤੇ ਲਾਉਣਾ ਮਸ਼ੀਨ ਤੇ ਵੀ ਲੱਗ ਜੂ ਭਰਾ।
ਠੀਕ ਆ ਗੱਲ। ਕਿੰਨਾ ਕੁ ਦੁੱਧ ਦੱਸਿਆ ਇਹਦਾ?
ਮੈਂ 22 ਕਿਲੋ ਦੁੱਧ ਦੱਸਿਆ ਜਦੋਂ ਆਪਾਂ ਲਈ ਆ, 22 23 ਕਿਲੋ ਦੁੱਧ ਕੱਢਿਆ।
ਠੀਕ ਆ ਗੱਲ। ਜਿਹੜੇ ਭਰਾ ਨੇ ਖਰੀਦਣੀ ਆ, ਮੈਂ ਕਹੂੰਗਾ ਉਹਨੇ ਆਪਦੀ ਜੱਜਮੈਂਟ ਨਾਲ ਖਰੀਦਣੀ ਆ।
ਬਾ 20 ਮੰਨ ਕੇ ਮੰਨ ਲੈ, 20 ਮੰਨ ਲਿਆ। ਹਾਂ, ਜੋ ਭਾਵੇਂ 10 ਮੰਨ ਲਏ, 15 ਮੰਨ ਲਏ, ਉਹ ਆਪ ਦੀ ਮਰਜ਼ੀ ਨਾਲ ਦੇਖੇ ਨਾ।
ਉਹ ਸੱਜਣ ਦੀ ਆਪਦੀ ਜੱਜਮੈਂਟ ਆ ਜਿਹੜੇ ਨੇ ਪਸ਼ੂ ਲੈਣਾ, ਆਪਾਂ ਗਾਰੰਟੀ ਵਾਲਾ ਸਿਸਟਮ ਨਹੀਂ ਕਰਦੇ ਹੁੰਦੇ ਕਦੇ ਵੀ।
ਨਾ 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 ਬਈ, ਸਾਹਾਂ ਵਾਲੀ ਚੀਜ਼ ਆ ਬਾਈ ਯਾਰ, ਇੱਥੇ ਕਿਹਨੇ ਦੇਖਣਾ ਨਾ।
ਇਹ ਇੱਥੋਂ ਦਿਖਾ ਦੀ, ਇੱਥੋਂ ਦਿਖਾ ਦੇ ਗਰੀ ਲੇਵਾ, ਲੇਵਾ ਦਿਖਾ ਕਿੰਨੀ ਫਿਟਿੰਗ ਵਾਲਾ ਐ ਲੱਗਿਆ ਫਾੜੀ ਵਾਲਾ ਲੇਵਾ।
ਇੱਥੇ ਬੱਚਾ ਚੱਲ, ਬੱਚਾ ਲੋੜ ਨਹੀਂ, ਬੱਚਾ ਵੀ ਲੋੜ ਨਹੀਂ ਦਿਖ ਰਿਹਾ, ਐਂ ਬਹਿ ਜਾ।
ਠੀਕ ਹੈ,
ਧਾਰਾ ਮਾਰਦੀ ਮਾੜੇ ਮਾੜੇ ਆਪਾਂ ਕੇਰਾ।
ਬਿਲਕੁਲ ਮਾਰ ਦਿਓ ਜੀ, ਤਸੱਲੀ ਕਰਾ ਦਿਓ।
ਲੈ ਹਾਂ ਲੈ,
ਇਹ ਹੋ ਜਾ ਸਾਈਡ ਨੂੰ, ਲੈ ਬਹਿ ਜਾ ਨਹੀਂ, ਦੋਨੇ ਭਾਈਏ ਮਾਰ ਦਿਓ, ਦੋਨੇ ਸੱਜਣੀ ਮਾਰ ਦਿਓ। ਲੈ ਬੱਚਾ ਲਾਓ ਨਾ ਲਾਓ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਇਹ ਖਾਸੀਅਤ ਹੁੰਦੀ ਹੈ ਇਹਨਾਂ ਦੇ ਪਸ਼ੂਆਂ ਦੀ, ਬਾਈ ਹੋਰਾਂ ਦੀ। ਇੱਥੋਂ ਕਰ ਸਕਦੇ, 45 ਵਾਲਾ ਕੰਮ ਹੀ ਆ। ਵਾ ਛੱਡ ਦੇ, ਜ਼ਿਆਦੇ ਤੰਗ ਨਾ ਕਰ,
45 ਵਾਲਾ ਕੰਮ, ਬਾਹਲੀ ਸੋਹਣੀ ਚਵਾਈ ਦੇਖੀ ਲੈ।
ਵਾ ਛੱਡ ਦੇ ਛੱਡ ਦੇ ਛੱਡ ਦੇ। ਗਾਣੇ ਬੰਨੇ ਦਿਖਾ ਦੀ ਕਰੀ ਲੈ ਵੀ।
ਗਾੜੀ ਗਾੜੀ ਪਸਾੜੀ ਬਾਹਲੀ ਸੋਹਣੀ ਆ ਕਰਮ ਵਾਲੀ, ਦੇਖੀ ਲੈ।
ਇਹ ਇੱਥੋਂ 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 ਕਰਾ ਦੀ ਚੈੱਕ, ਇੱਥੋਂ ਕਰਾ ਦੀ ਚੈੱਕ। ਥਣ ਲੇਵੇ ਦੀ ਆ ਗਈ ਬਿਲਕੁਲ ਸਾਫ਼, ਨਾਲ ਆ ਗਿਆ ਮੇਲ ਕਾਫ। ਗਰਮੀ 'ਚ ਚੱਲਣ ਵਾਲੀ ਵੱਛੀ ਐ ਇਹ। ਇੱਥੋਂ ਕੇਰਾ ਹੋਰ ਮਾਰਦੀ ਕੈਮਰਾ ਕਰੀ, ਇਹ ਇੱਥੋਂ ਮਾਰਦੀ। ਰੇਟ ਚਮਕੌਰ
ਬਸ ਮੁੱਲ ਤਾਂ ਵੀਰੇ 85 ਕਰਾ 90 ਕਰਾ, 82,000 ਦੀ ਬੈਠ ਦੇ ਦਾਂਗੇ ਆਪਾਂ ਯਾਰ ਵੀਰੇ, 82 ਦੇ ਦਾਂਗੇ।
82 ਦੀ ਵੱਛੀ ਦੇ ਦਾਂਗੇ।
ਚੌੜੀ ਦੇਖੀ ਪਿੱਛੋਂ ਬਹੁਤ ਆ ਚੀਜ਼, ਚੌੜੀ ਬਹੁਤ ਆ, ਡੂਢ ਗਿੱਠ ਦੀ ਆ।
ਠੀਕ ਹੈ ਗੱਲ। ਚੜਾਈ ਚੜੂਈ ਬਾਹਲੀ ਆ ਗਈ ਗਰੀ।
ਹਾਂ, ਇਧਰੋਂ ਆਰਡਰ ਦੇ ਦੇਖੀ, ਨਾੜਾ ਦੇਖ, ਭਾਰਤ ਦਾ ਨਕਸ਼ਾ ਹੀ ਬਣਿਆ ਪਿਆ ਦੇਖੀ, ਜਿਵੇਂ ਕੋਲੇ ਆ ਕੇ ਦਿਖਾ ਦੇ।
ਆਈ ਆਈ ਮਾਰੀ ਓਏ, ਆ ਮਾਰੀ ਮਾਰੀ ਆ ਮਾਰੀ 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 ਗਰੀ, ਇੱਥੋਂ ਮਾਰੀ ਕੈਮਰਾ ਓਏ। ਇਹ ਇੱਥੋਂ ਇੱਥੋਂ ਦਿਖਾ ਦੇ, ਨਸਾਂ ਨੁਸਾਂ ਕਰਾ ਦੇ ਚੈੱਕ, ਕਰੰਟ ਕਿੰਨਾ ਹਨਾ
ਦੋਨਾਂ ਪਾਸੋਂ ਬਾਹਲੀ ਠੰਡੀ ਆ, ਇਹਦੇ ਵੀ ਕੁਛ ਨਹੀਂ ਕਹਿੰਦੀ, ਇਹ ਵੀ ਐਂ ਬਹਿ ਜਾ, ਕੁਛ ਨਹੀਂ ਕਹਿੰਦੀ ਆ ਭਰਾ ਮੇਰੇ ਲੈ ਬੰਟੇ ਖੇਡੀ ਚੱਲ, ਕੁਛ ਨਹੀਂ ਕਹਿੰਦੀ ਲੈ।
ਹੈ। ਠੀਕ ਹੈ ਠੀਕ ਹੈ। ਧਾਰਾਂ ਮਾਰੀ ਦੇ ਦੋ ਦੋ, ਮੈਂ ਕਹਿੰਦਾ ਆ ਦੋ ਦੋ ਧਾਰਾਂ ਮਾਰੀ ਦੇ, ਉਦੋਂ ਬਾਅਦ ਹੀ ਤੋਰਾਂਗੇ।
ਹਾਂ ਲੈ ਮਾਰ ਦਿੰਦੇ ਬਈ।
ਚਵਾਈ ਇਹਦੀ ਵੀ ਕਰਾ ਦੀ ਗਰੀ ਚੈੱਕ ਓਏ। ਚਵਾਈ ਵੀ ਪੋਲੀ ਆ ਗਈ ਜਮਾ ਨਾ,
ਹੈਂ,
ਇਹ ਫੋਕੀ ਆ ਗਈ ਜਮੀ।
ਬਾਹਲੀ ਇੱਕ ਨੰਬਰ ਆ ਦੇਖੀ ਆ ਆਰਡਰ ਦੇਖੀ, ਬੇਂਸ ਦੇ ਕਿਵੇਂ ਨਾੜਾਂ ਨੇ ਦੇਖੀ ਲੈ ਚਬਾਈ ਦੀ।
ਆ ਲੈ ਚੱਲ ਲੈ ਚੱਲ, ਘੁਮਾ ਦੇ।
ਹਾਂ ਉਧਰ ਬੈਠਾ, ਉਧਰ ਬਹਿ ਕੇ ਨਹੀਂ ਬਹਿ, ਕੋਈ ਚੱਕਰ ਨਹੀਂ ਹੈ, ਕੋਈ ਕਹਿੰਦੀ ਕਰਮ ਵਾਲੀ ਕੱਪ ਵਿੱਚ ਭਰਾ ਆਇਆ ਨਾ ਕਹਿੰਦੇ ਵੀ ਉਹ ਇਹਦੇ ਬਹਿ ਕੇ ਉਹਦੇ ਬੈਠਣ ਨਹੀਂ ਮਗਰ ਭਰਾ ਆਇਆ, ਲੋਕ ਐਂ ਕਹਿੰਦੇ ਨੇ ਆ।
ਠੀਕ ਹੈ, ਲੈ ਚੱਕ, ਮਾਰ ਦੇ ਮਾਰ ਦੇ ਮਾਰ ਦੇ ਮਾਰ ਦੇ ਬੁੱਝ ਕੇ।
ਲੈ ਲੈ ਬਸ ਪੁੱਤ ਬਸ।
ਹਾਂ ਇੱਥੋਂ ਕਰਾ ਦੇ ਗਰੀ ਚੈੱਕ ਓਏ। ਛੱਡ ਦੋ ਜੀ, ਘੁਮਾ ਹੁਣ। ਸੂਆ ਤਾਜੀ ਸੂਆ ਜੰਮੀ ਆ।
ਸੂਆ ਵੀਰੇ ਦੂਜਾ ਗਾ ਇਹ, ਜਮਾ ਤਾਜੀ ਸੂਈ ਆ, ਜੇਰ ਇਹਦੀ ਪ੍ਰੋਪਰ ਇਹਦੀ ਵੀ ਪੈ ਗਈ ਵੀਰੇ ਰਾ।
ਠੀਕ ਹੈ ਗੱਲ,
ਤਿੰਨੇ ਜਮਾ ਤਾਜ਼ੀਆਂ ਸੂਈਆਂ ਨੇ ਜਮਾ,
ਠੀਕ ਹੈ ਗੱਲ। ਤੇ ਇੱਥੋਂ ਗਰੀ ਦਿਖਾ ਦੀ ਫੇਸ ਕੁਆਲਿਟੀ, ਤੇ ਇੱਥੋਂ ਇੱਥੋਂ ਕਰਾ ਦੇ ਲੇਵਾ ਚੈੱਕ, ਇੱਥੋਂ ਕਰਾ ਦੇ।
ਫੁੱਲ ਸਾਈਜ਼ ਆ ਭਰਾ ਮੇਰੇ, ਕੋਈ ਦੱਸ ਦੇ ਉਹਨੂੰ।
ਕੱਦ ਤਾਂ ਅੱਖਾਂ ਮੀਚ ਕੇ ਲੈ ਜਾਓ, HF ਜਿੱਡਾ ਮਿਲੂਗਾ।
ਹਾਂ ਫੁੱਲ ਸਾਈਜ਼ ਵਾਲੀ ਆ
ਆ ਕੱਦ ਮਿਲੂ HF ਜਿੱਡਾ।
ਲੈ।
ਤਾਜੀ ਸੂਈ ਆ ਹਲੇ, ਇਹ ਮੰਨ ਲਓ ਵੀ ਬੈੜ ਇੱਕ ਦੋ ਦਿਨਾਂ 'ਚ ਹੋਰ ਵੀ ਥੱਲੇ ਤੜਕੇ ਨੂੰ ਤਿਆਰ ਹੋ ਜਾਊਗੀ।
ਹਾਂ ਇਹਦਾ ਬੱਸੀ ਕੱਚੀ ਆ ਹਲੇ ਤੇ ਨਜ਼ਾਰੇ ਵਾਲੀ ਬਹਿੜਾ ਭਰਾ ਮੇਰਾ।
ਠੀਕ ਹੈ ਗੱਲ, ਤੜਕੇ।
ਇਹ ਵੀ ਠੰਡੀ ਸਿਲ ਦੇਖੀ, ਗਾੜੀ ਪਸਾੜੀ ਤੇ ਦੋਨੇ ਨਾਸਾਂ ਦੇਖੀ ਭਰੀ ਪਿਆ ਭਰਾ ਗੁਰੀ।
ਠੀਕ ਹੈ ਗੱਲ।
ਦਿਖਾਈ ਉਧਰਲੇ ਪਾਸੇ ਵੀ ਦਿਖਾ ਦੇ ਭਰਾ ਮੇਰੇ, ਦੇਖੀ ਆ ਦੇਖੀ ਬੇਂਸ ਇੱਥੋਂ ਮਾਰ ਦੇ ਲੈ।
ਰੋਕੀ ਇੱਥੇ ਰੋਕ ਲਾ, ਇੱਥੋਂ ਮਾਰ ਦੇ ਗਰੀ ਕੈਮਰਾ।
ਇੱਥੋਂ ਫੇਸ ਤੇ ਮਾਰਦੀ ਤੇ ਨਾਲੇ ਮਾਰਦੀ ਆਰਡਰ ਤੇ ਕੈਮਰਾ।
ਖੜਾ ਲੱਗ ਰਹੀ ਬਾਈ।
ਲੈ ਚੱਲ, ਲੈ ਚੱਲ, ਲੈ ਚੱਲ, ਕੋਈ ਨਹੀਂ। ਸੂਆ ਚਮਕੌਰ ਦਾ?
ਸੂਆ ਵੀਰੇ ਰੇ ਨਾ ਦੂਜਾ ਨੇ 20 ਕਿਲੋ ਦੁੱਧ ਕੱਢਿਆ ਹੋਇਆ ਵੀਰੇ।
ਠੀਕ ਆ ਗੱਲ,
ਆਪਣੇ ਖਾਸ ਮਿੱਤਰ ਤੋਂ ਆਈ ਹੋਈ ਆਪਣੇ ਕੋਲ, ਜਦੋਂ ਆਪਾਂ ਲਈ ਐ।
ਠੀਕ ਆ।
ਹਾਂ
ਕਮਾਲ ਆ ਬਾਈ ਇੱਥੋਂ, ਕਮਾਲ ਆ, ਕਮਾਲ ਆ, ਕਮਾਲ ਆ।
ਦੇਖੀ ਬੇਂਸ ਇੱਧਰਲੇ ਮੂਹਰਲੀ ਗਾੜੀ ਦੇ ਵੀ ਦੇਖੋ, ਆ ਦੇਖੀ ਕਿਵੇਂ ਭਰੀ ਪਈ ਇੱਧਰ।
ਇਹ ਲੇਵਾ ਜਿਵੇਂ ਜਿਵੇਂ ਨਾ ਇਹ ਤਿਆਰੀ ਮਾਰੂਗੀ, ਦੁੱਧ ਤੇ ਆਊਗੀ, ਉਵੇਂ ਉਵੇਂ ਇਹ ਮੰਨ ਲਓ ਵੀ ਕਰੰਟ ਮਾਰਦੀ ਜਾਊਗੀ ਥੱਲਿਓਂ।
ਹਾਂ ਖੜਾਈ ਬਣਾ ਕਿ ਨਹੀਂ, ਆਹ ਦਿਖਾ ਦੇ ਲੈ ਭਰਾ ਮੇਰਾ।
ਤੇ ਸੁਭਾਅ ਦੀ ਭਾਈ ਠੰਡੀ ਆ ਗਈ ਜਮਾ।
ਸੀਲ ਠੰਡੀ ਦੇਖੀ ਲੈ, ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ ਹੱਦੋਂ ਵੱਧ ਬੱਸੀ ਦੀ ਯਾਰ।
ਗਰਮੀ ਵਾਲਾ ਤੋਹਫਾ ਪੀਸ ਹੀ ਆ, ਲੈ ਚੱਲ ਐ ਨੂੰ ਘੁਮਾ ਦੇ ਕਰੀ।
ਹਾਂ ਬਿਲਕੁਲ ਨਜ਼ਾਰੇ ਦੇ ਦੂ ਭਰਾ ਜਿਹਦੇ ਘਰ ਜਾਊ ਕਰਮ ਵਾਲੀ, ਐ 2.5 ਲੱਖ ਵਾਲੀ ਮੈਂ ਇਹਨੂੰ ਮਾਤ ਪਾਊ ਬਾਈ ਯਾਰ।
ਠੀਕ ਆ, ਪਿੰਡਾ ਐਨ ਪਿਆ ਸਾਫ ਪਿੰਡਾ, ਸਲੀਨਾ ਵਰਗਾ ਪਤਲਾ।
ਹਾਂ ਪਹਿਲਾਂ ਪਿੰਡਾ ਵੀ ਸਰੀਰ ਬਗਾ ਪਿਆ ਵੀਰੇ।
ਘੁਮਾ ਲਓ ਵੀਰ ਜੀ ਇੱਥੋਂ, ਘੁਮਾ ਲਓ, ਘੁਮਾ ਲਓ, ਘੁਮਾ ਲਓ। ਇਹ ਵੀ ਤਾਜੀ ਸੂਈ ਬਿਲਕੁਲ, ਤੇ ਦੁੱਧ ਬਾਈ ਨੇ ਪਹਿਲਣ ਦਾ ਤੁਹਾਨੂੰ ਉਹ ਦੱਸਿਆ ਜਿਹੜਾ ਮਾਲਕ ਨੇ ਦੱਸਿਆ।
ਹਾਂ ਹਾਂ ਵੀ ਮੈਂ ਮੰਨ ਲਾ ਮੈਂ ਚੋਈ ਹੈ ਨਹੀਂ, ਮੈਂ ਤੈਨੂੰ ਵੈਸੇ ਗਰੰਟੀਆਂ ਲਈ ਮੈਂ ਉਹਦਾ ਫਾਇਦਾ ਕੋਈ ਨਹੀਂ। ਜਦੋਂ ਗੁਰੀ ਇੱਕ ਹੋਰ ਆ ਭਰਾ ਮੇਰਿਆ, ਜਦੋਂ ਗੇਟੋਂ ਬਾਹਰ ਹੋ ਗਈ ਆਪਣੀ ਕੋਈ ਗਰੰਟੀ ਨਹੀਂ।
ਠੀਕ ਹੈ ਗੱਲ। ਹਾਂਜੀ,
ਇੱਥੇ ਆ ਕੇ ਜੇ ਚਾਰ ਬੰਦੇ ਨਾਲ ਵਪਾਰੀ ਵੀ ਲਿਆਵੇ, ਨਾਲ ਲਿਆਵੇ ਕੋਈ ਚੱਕਰ ਨਹੀਂ।
ਇੱਥੇ ਆ ਕੇ ਚਾਹੇ 10 ਬੰਦੇ ਲਿਆਵੇ, 15 ਰੀ ਪਾਸ ਕਰ ਲਓ ਘਰੇ ਤੇਰੇ ਤੇਰੇ ਵਾਲੇ ਘਰ ਚ।
ਹਾਂ ਇੱਥੇ ਆ ਕੇ ਪਾਸ ਕਰ ਲੈ, ਜੋ ਗੇਟੋਂ ਬਾਹਰ ਹੋ ਗਈ ਫੇਰ ਬਾਈ ਯਾਰ ਕੋਈ ਗਰੰਟੀ ਨਹੀਂ ਹੈਗੀ।
ਠੀਕ ਹੈ ਗੱਲ, ਠੀਕ ਹੈ ਗੱਲ।
ਮੈਂ ਇੱਥੇ ਐਵੇਂ ਕਹਾਂ ਨਾ,
ਇੱਥੋਂ ਦਿਖਾ ਦੇ ਕਰੀ, ਲੇਵਾ ਮਗਰੋਂ ਵੀ ਐ ਰੱਖਦੇ ਸਾਫ਼ ਪੂਰਾ। ਇਹ ਇੱਥੋਂ ਮਾਰਦੀ ਕੈਮਰਾ, ਇਹ ਇੱਥੋਂ ਇੱਥੋਂ। ਤੇ ਹੁਣ ਦਿਖਾ ਦੇ ਗਾਂਹ ਵਾਲੇ ਬੰਨੇ ਬਾਡੀ ਦੀ ਬਣਤਰ ਸਾਈਡ ਤੋਂ ਕਰਾ ਦੇ ਚੈੱਕ ਹਰੇਕ ਪੱਖ ਤੋਂ, ਕਹਿਣ ਦਾ ਭਾਵ ਵੱਛੀ ਨੂੰ ਦਿਖਾ ਦੇ ਹਰੇਕ ਪੱਖ ਤੋਂ।
ਬੱਚਾ ਆਗਾ ਬੁਲਬੁਲ ਦਾ ਦੇਖੀ ਲੈ, ਆਹ ਦੇ ਬੇਂਸ ਬੂੰਸ ਦੇਖੀ ਹੱਦੋਂ ਵੱਧ ਜਾ ਕਰਮ ਵਾਲੀ ਦੇ ਬਾਹਲੇ ਨੇ।
ਠੀਕ ਹੈ ਗੱਲ। ਕਿੰਨੇ ਪੈਸੇ ਚਮਕੌਰ ਦੇ ਹੈ?
ਇਹ 80,000 ਦੀ ਬੱਸੀ ਦੇ ਦਾਂਗੇ ਬਾਈ ਆਪਾਂ ਯਾਰ, 80 ਦੀ ਦੇ ਦਾਂਗੇ ਯਾਰ।
80 ਦੀ ਦੇ ਦਿਆਂਗੇ। ਤੇ ਆ ਗਈ ਵੱਡੀ ਜਰਸੀ ਹੈ ਨਾ।
ਹਾਂ ਪੂਰੀ ਵੱਡੀ ਜਰਸੀ ਫੁੱਲ ਸਾਈਜ਼ ਆ ਗਈ ਬਈ ਯਾਰ।
ਠੀਕ ਹੈ ਗੱਲ। ਇਹ ਬਾਈ ਕਹਿੰਦਾ ਦੇ ਦਿਆਂਗੇ 80,000 ਦੀ, ਮਾਨਤਾਨ ਛੋਟ ਛੱਪਾ ਹੋ ਜੂ।
ਦੋਨਾਂ ਦੇ ਕਰ ਦਾਂਗੇ, ਜੇ ਜੋੜਾ ਲਊਗਾ ਆਪਾਂ ਪੰਜ ਛੱਡ ਦਾਂਗੇ ਦੋਨਾਂ ਦੇ, ਦੋ ਦੋ ਕੋਈ ਮਰਜ਼ੀ ਲੈ ਲੇ।
ਠੀਕ ਹੈ ਗੱਲ।
ਹਾਂ ਜੈ ਜਰਸੀ ਕ੍ਰੋਸ ਜੀ ਆ ਗਈ ਭਰਾ ਮੇਰਾ, ਮਾਰ ਦੇ ਕਹਿੰਦੀ ਮਾਰੀ ਬਈ ਯਾਰ।
ਤੇ ਹੁਣ ਗਰੀਏ ਤੇ ਮਾਰ ਜਰਾ। ਬੈਠੀ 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 ਧਾਰਾ ਮਾਰੀ ਇਹਦੇ ਹੀ ਮਾਰ ਦੇ। ਗਰਮ ਤਾਂ ਨਹੀਂ ਹੈ?
ਨੋ ਨੋ ਲੱਤ ਵਾਲੀ ਤਾਂ ਆਪਣੇ ਕੋਲ ਗਾਈ ਨਹੀਂ ਹੁੰਦੀ ਮਾਰ।
ਆ ਥਣ ਥਣ ਬੜਾ ਲੱਗਾ ਕਰੀ, ਕਰਾ ਕਰਾ ਚੈੱਕ ਓਏ।
ਦੇਖ ਲਾ ਕੁਛ ਵੀ ਨਹੀਂ ਕਹਿੰਦੀ ਆਪਣੀ, ਉਹ ਲਾ ਉਹ ਗਾਂ ਨਹੀਂ ਹੈਗੀ ਵੀ ਲੱਤਾਂ ਲੱਤਾਂ ਮਾਰੀ ਜਾਊਗੀ।
ਬਾਹਲੀ ਠੋਸ ਚਵਾਈ ਆ ਯਾਰ ਹਨਾ, ਇਹਦਾ ਜਵਾਕ ਵੀ ਚੋਲੂ।
ਹਾਂ ਵੀ ਇੱਕ ਨੰਬਰ ਆ ਵੀਰੇ,
ਜਵਾਕ ਦਿਖਾ ਗਰੀ ਕੈਸਾ ਲੱਗਿਆ ਓਏ।
ਦੇਖ ਕੁਛ ਵੀ ਨਹੀਂ ਕਹਿੰਦੀ। ਇੱਧਰ ਮੈਂ ਇੱਧਰ ਵੀ ਮਾਰ ਵੀ ਦਿਖਾਣਾ ਮਾਰ ਕੇ ਸਾਰੀਆਂ ਗਾਈਆਂ ਥੱਲੇ ਆਪਣੇ ਕੋਲ ਆਪਣੀ ਖਾਸੀਅਤ ਆਹੀ ਹੁੰਦੀ ਆਪਣੀ ਗਾਂ ਦੀ, ਲੱਤ ਸਾੜ ਨਹੀਂ ਮਾਰੂਗੀ ਲੈ।
ਠੀਕ ਆ, ਲੈ ਗਰੀ ਆ ਚੱਕ ਓਏ, ਆ ਚੋਈ ਜਾਂਦੇ ਆ, ਐਂ ਖੜੀ ਆ ਗਾਂ, ਕੋਈ ਚੱਕਰ ਹੀ ਨਹੀਂ ਯਾਰ। ਤੋਰ ਚਮਕੌਰ
ਸੀਲ ਠੰਡੀ ਤੇ ਲੇਵਾ ਦੇਖੀ ਕਿੰਨਾ ਫਿੱਟ ਲੱਗਿਆ ਕਰਮ ਵਾਲੀ ਦੇਖੀ।
ਚਮਕੌਰ ਨੂੰ ਕਹਿੰਦੇ ਵੀ ਦੁਨੀਆ ਕਿਸੇ ਗੱਲ ਨਾਲ ਹੀ ਜਾਣਦੀ ਆ। ਲੈ ਚੱਲ ਜੋਗਾ।
27 ਕਿਲੋ ਦੁੱਧ ਕੱਢਿਆ ਹੋਇਆ ਬਾਈ ਯਾਰ, ਜਿਹਦੋਂ ਆਪਾਂ ਲਈਏ 27 ਕਿਹਾ ਨੂੰ ਵੀ 27 ਕਿਲੋ।
ਕੱਦ ਫੁੱਲ ਹਨਾ।
ਹਾਂ ਫੁੱਲ ਵੱਡੀ ਪੂਰੀ ਸਾਈਜ਼ ਵਾਲੀ ਆ ਬਾਈ ਯਾਰ, ਨਜ਼ਾਰੇ ਦੇ ਦੂ ਬਾਈ ਯਾਰ।
ਹਾਂ, ਕੱਦ ਫੁੱਲ,
ਗਰਮੀ ਦਾ ਤੋਹਫਾ ਹੈ ਕਿ ਨਾ ਹੈਗਾ, ਹੌਲੀ ਤਿਲਕਣ ਜਾਵੇ।
ਗਰਮੀ ਚੱਲਣ ਵਾਲੀ ਵੈੜ ਹੈ।
ਹਾਂ ਬਹੁਤ ਜ਼ਿਆਦਾ ਵੱਡੀ ਆ ਹੱਦੋਂ ਹੱਦੋਂ ਵੱਧ ਵੀਰੇ ਦਾ,
ਹਾਂ, ਜੇਰ ਜੱਪਾ ਇਹਦਾ ਹੋ ਗਿਆ ਸੱਜਣੋਂ ਡਨ, ਕਿਉਂਕਿ ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੇ ਆ।
ਬਿਲਕੁਲ ਡਨ।
ਮੰਨ ਲਓ ਇੱਕ ਮੱਝ ਆ, ਕਿਉਂਕਿ ਜੇਰ ਇਹਦੀ ਹੁਣੀ ਪਈ ਆ ਹਲੇ।
ਹਾਂ ਤੇਰੇ ਕੋਲ ਅੱਜ ਤੋਂ ਹੀ ਪਈ ਆ ਭਰਾ ਦੇ, ਮੈਂ ਕੰਪਲੀਟ ਸੱਟੀਆਂ ਨੇ ਮੈਂ
ਹਾਂ, ਜੇਰ ਜੱਪਾ ਇਹਦਾ ਹੁਣੇ ਡਨ ਹੋਇਆ, ਹੌਲੀ ਹੌਲੀ ਕੱਖ ਪੱਠੇ ਖਾ ਕੇ ਕਹਿ ਲਈਏ ਕਾਇਮ ਹੋ ਜੂ ਸ਼ਾਮ ਨੂੰ ਪੂਰੀ।
ਦੇਖ ਕਲਰ ਦੇਖ ਬਾਲੀ ਬਾਲੀ ਚੰਗੀ ਆ, ਹੱਦੋਂ ਵੱਧ ਚੰਗੀ ਆ ਭਰਾ ਮੇਰੇ ਹਨਾ।
ਠੀਕ ਹੈ ਗੱਲ। ਚਵਾਈ ਦੀ 100 ਦੀ 100।
ਲੈ ਲੈ ਲੰਬੀ ਭਰਾ, ਠੰਡੀ ਇਹ ਵੀ ਇੱਥੇ ਵੀ ਖੜਦੀ ਲੈ
ਇੱਥੇ ਵੀ, ਇੱਥੇ ਰੋਕੀ ਰੋਕੀ ਰੋਕੀ, ਤੇਰੇ ਝਾਂਜਰਾਂ ਕਰਕੇ ਕਰਦੇ ਥੋੜਾ ਜਿਹਾ ਨਾ।
ਲੈ ਲੈ ਆ ਖੜ ਗਈ,
ਤੇ ਰੋਕੀ ਰੋਕੀ, ਇੱਥੇ ਕਰਾਈ ਇੱਕ ਪੈਰ, ਬਸ ਠੀਕ ਆ।
ਖੜੀ ਰਹਿਣੇ ਥੇ
ਇੱਥੋਂ ਇੱਥੋਂ ਦਿਖਾ ਦੇ ਗਰੀ, ਇੱਥੇ ਮਾਰੀ ਤਾਰਾ ਦੋ ਦੋ, ਖੜ ਜੂਗੀ ਹੈ।
ਮਾਰ ਜੂ ਜਿੱਥੇ ਮਰਦੀ ਗਰਾਊਂਡ ਦੇ ਵਿੱਚ ਬਾਹਰ ਦੇ ਲੈ।
ਹਲਦੀ ਹੁਲਦੀ ਤਾਂ ਨਹੀਂ।
ਓਹੋ ਇਹਦਾ ਬੋਰ ਹੈ ਇੱਕ ਤਰ੍ਹਾਂ ਦਾ। ਲੈ
ਲੈ ਗਰੀ ਓਏ, ਇੱਥੇ ਵੀ ਬਹਿ ਕੇ ਮਾਰਦੇ ਆ, ਉਹ ਕੋਈ ਹਿੱਲਣ ਵਾਲਾ ਸੀਨ ਨਹੀਂ। ਤੈਨੂੰ ਪਤਾ ਕਿਵੇਂ ਲੱਗ ਜਾਂਦਾ ਵੀ ਗਾਂ ਠੰਡੀ ਆ ਇਹ?
ਆਪਾਂ ਗਾਂ ਲੈਣੀ ਆ ਜਦੋਂ ਆਪਾਂ ਆਪਣੀ ਤੀਜੀ ਪੀੜ੍ਹੀ ਹੋ ਗਈ ਭਰਾ ਮੇਰੇ, ਹੈਗਾ ਕਹਿਣ ਦੀ ਹੁੰਦੀ, ਇੱਕ ਤਾਂ ਬੰਦਾ ਕਹਿਣਾ ਵੀ ਤੀਜੀ ਪੀੜ੍ਹੀ, ਇੱਕ ਆਪਣੇ ਹਕੀਕਤ ਆ।
ਹੈਂ? ਕਿਵੇਂ ਚਵਾਈ ਦੀ ਕਰ ਲਈ ਇੱਕ?
ਬਹਿ ਜਾ, ਬਹਿ ਜਾ, ਕੁਛ ਨਹੀਂ ਕਹਿੰਦੀ, ਕੁਛ ਨਹੀਂ ਕਹਿੰਦੀ ਭਰਾ ਮੇਰਾ।
ਲੈ ਗਰੀ ਓਏ, ਲੈ ਲੈ ਚਵਾਈ ਕਰਾ ਚੈੱਕ ਗਾਂ ਦੀ ਯਾਰ, ਬਾਹਲੀ ਠੋਸ ਸੁਭਾਅ ਦੀ ਆ ਓਏ।
ਨਜ਼ਾਰੇ ਦਾ ਸਿੱਖਣ ਵਾਲੀ ਗਾਂ ਗਈ ਭਰਾ ਮੇਰਾ।
ਹੈਂ, ਸਹੀ ਗੱਲ।
ਜੇ ਕਿਸੇ 4, 5, 10 ਸਾਲ ਦੇ ਬੰਦੇ ਨੇ ਸਿੱਖਣੀ ਨਾ ਬੱਚੇ ਨੇ, ਨਜ਼ਾਰਾ ਦੇ ਦੂ ਵੀਰੇ ਯਾਰ।
ਲੈ ਯਾਰ, ਬੈੜ ਦੀ ਚਵਾਈ ਬਾਹਲੀ ਕਹਿ ਸਕਦੇ ਆ, ਅਣਜਾਣ ਵੀ ਚੋਦੂ, ਜਿਹਨੇ ਕਦੇ ਵੀ ਚਵਾਈ ਨਹੀਂ ਕਰੀ ਉਹ ਵੀ ਚੋਦੂਗਾ ਇਹ ਵੱਛੀ ਨੂੰ।
ਹਾਂ, ਬਾਕੀ ਜਿੰਨੀ ਕਹਿੰਦਾ ਸਿਫਤ ਕਰਾਂਗਾ ਨਾ ਉਨੀ ਥੋੜੀ ਹੈ ਇਹਦੀ ਯਾਰ ਵੀਰੇ।
ਆ ਥੋੜੀ ਆ, ਗੱਲ ਪੱਕੀ ਆ ਤੇਰੀ, ਕਮਾਲ ਆ ਬਾਈ, ਇੱਥੇ ਕਮਾਲ ਆ।
ਹਾਂ, ਥਣ ਲੱਗਿਆ ਜਿਵੇਂ ਰੱਬ ਨੇ ਇਹਦੀ, ਰੱਬ ਇਹਨੂੰ ਉਮਰ ਲਾਵੇ। ਥਣ ਦੇਖੀ ਤੇ ਐਂ ਲੱਗਿਆ ਹੋਇਆ ਜਿਵੇਂ ਮੁੱਲ ਦੇ ਲਾਏ ਹੁੰਦੇ ਨੇ ਵੀਰੇ ਯਾਰ।
ਠੀਕ ਆ ਗੱਲ,
ਬਾਕੀ ਮੇਰੇ ਕਹਿਣ ਨਾਲ ਵੀ ਮੈਂ ਬਾਹਲਾ ਜਵਾਰੇ ਬੋਲਣ ਨਾਲ ਮੇਰੀ ਚੰਗੀ ਗਾਂ ਹੋ ਜੂਗੀ ਨਾ, ਇਹਦਾ ਗਾਂ ਦੱਸਦੀ ਐ।
ਠੀਕ ਆ। ਲੈ ਚੱਲ, ਲੈ ਚੱਲ ਅੰਦਰ ਲੈ ਚੱਲ, ਕੋਈ ਗੱਲ ਨਹੀਂ। ਇੱਥੋਂ ਕਰਾ ਦੀ ਗਰੀ ਚੈੱਕ, ਪਛਾਣ ਵਾਲੇ ਪੱਖ ਤੋਂ ਦਿਖਾ ਦੀ। 100 ਦੀ 100 ਹੀ ਮਿਲੂਗੀ ਯਾਰ ਗਾਂ, 100 ਦੀ 100 ਜਮਾ, ਜੇ ਕਹਿਤੀ ਜਿਹੜੀ ਗੱਲ ਵੀ ਉਹੀ ਮਿਲੂ, ਸਿਰਾ ਕੰਮ ਹੀ ਆ ਜਮਾ ਹੀ।
ਹਾਂ, ਆਰਡਰ ਫਿੱਟ ਫਿੱਟ ਆ ਭਰਾ ਮੇਰਾ।
ਹਾਂ, ਕਿਸੇ ਬੈੜ ਨੂੰ ਬੱਚਾ ਨਹੀਂ ਲਾਇਆ, ਕਿਸੇ ਬੈੜ ਨੂੰ ਨਿਆਣਾ ਨਹੀਂ ਲਾਇਆ, ਬਿਨਾਂ ਬੱਚੇ ਤੋਂ ਬਿਨਾਂ ਨਿਆਣੇ ਤੋਂ ਤਿੰਨੇ ਬੈੜਾਂ ਦੀ ਚਵਾਈ ਦਿਖਾਤੀ ਕਰਕੇ। ਏਦੂ ਉੱਤੋਂ ਦੀ ਤਾਂ ਫਿਰ ਮੈਂ ਕਹਿਣਾ ਹੁੰਦਾ ਵੀ ਰੱਬ ਦਾ ਨਾਮ ਆ। ਹੁਣ ਕਿੰਨੇ ਪੈਸੇ ਦੇ ਚਮਕੌਰ ਜਮੀ?
ਇਹ 95 ਦੀ ਦੇ ਦਾਂਗੇ ਬਾਈ ਯਾਰ, ਮਾਣ ਤਾਣ ਕਰ ਦਾਂਗੇ ਭਰਾ ਮੇਰਾ।
ਪੂਰੇ 95 ਦੀ। ਠੀਕ ਆ, ਮਾਨ ਤਾਨ ਬਾਈ ਕਹਿੰਦਾ 95 ਚੋਂ ਕਰ ਦਾਂਗੇ ਗਰੀ, ਐਂ ਘੁਮਾ ਦੇ ਕੈਮਰਾ।
ਤੇ ਦੁਬਾਰੇ ਬਹਿ ਕਹਿੰਦੀ ਫੇਰ ਬਹਿ, ਮੈਂ ਇੱਧਰ ਪਾਸੇ ਪਰਲੇ ਪਾਸੇ ਪੁੱਠੇ ਪਾਸੇ ਹੀ ਬਹਿ, ਕੋਈ ਚੱਕਰ ਨਹੀਂ, ਮਾਂ ਕਰਦੀ ਬਹਿ, ਇੱਕ ਇੱਕ ਧਾਰ ਮਾਰ ਦੇ। ਲੈ ਕੁਛ ਵੀ ਨਹੀਂ ਕਹਿੰਦੀ ਵੀਰੇ, ਨਜ਼ਾਰੇ ਦੇ ਦੂ। 3.5 ਲੱਖ ਲਈ ਮੈਂ ਇਹਨੂੰ ਮਾਤ ਪਾਊਗੀ ਬਈ ਯਾਰ। ਲੇਵੇ ਦੀ ਇੰਨੀ,
ਚਵਾਈ ਤਾਂ ਯਾਰ ਇਹਦੀ ਐਂ ਕਹਿ ਸਕਦੇ ਆ ਆਪਾਂ ਐਂਡ ਆ ਜਮੀ।
ਹਾਂ ਜਮੈਂਟ ਦੇਖ ਲੇਵੇ ਦੀ ਫਿੱਟ ਕਿਵੇਂ ਆ ਬਾਈ, ਰੱਬ ਦੀ ਉਮਰ ਲਾਵੇ ਭਰਾ ਮੇਰਾ।
ਕੀ ਰੇਟ ਦੱਸਿਆ?
ਬਸ 95 ਦੀ ਦੇ ਦਾਂਗੇ ਭਰਾ ਮੇਰਾ।
ਛੋਟ ਛੱਪਾ।
ਸੋ ਮੈਂ ਦੇ ਕੇ ਤੋਰਾਂਗੇ ਜੇ ਬੰਦਾ ਲੈਣ ਵਾਲਾ ਹੋਇਆ, ਜੇ ਤਾਂ ਉਹੀ ਪਾਣੀ ਡਾਂਗਾ ਮਾਰੀ ਉਹਦਾ ਸਿੱਟੇ ਪੈਣਗੇ, ਉਹਦਾ ਫਾਇਦਾ ਨਹੀਂ, ਉਹ ਨਹੀਂ ਦੇ ਕੇ ਤੋਰਾਂਗੇ ਗਾਂ ਬੰਦੇ ਨੂੰ ਆਪਾਂ।
ਠੀਕ ਹੈ ਗੱਲ,
ਕੋਈ ਜਿਹੀ ਜੀ ਗਾਂ ਦਾ ਕਵਾ ਭਾ ਆਪਾਂ ਲੋਟੀ ਮੰਗਾ, ਬਾਹਲਾ ਮੁੱਲ ਨਹੀਂ ਮੰਗਾਈ ਮੈਂ ਹਨਾ।
ਠੀਕ ਹੈ ਗੱਲ, ਗਰਮ ਗੁਰਮ ਵਾਲਾ ਸੀਨ ਨਹੀਂ।
ਨਾ ਨਾ ਨਾ, ਬਹਿ ਜਾ ਫੇਰ ਬਹਿ ਜਾ। ਲੈ ਇਹ ਆ ਜਾ ਲਾਤੀ ਉਹਦੇ ਉਧਰ ਕਿਵੇਂ ਕਰੀ ਦੇਖਿਓ, ਉਹ ਨੀਵੀਂ ਪਾਲੀ ਉਧਰੋਂ ਨੇ।
ਲੈ ਗਰੀ ਓਏ,
ਲੈ ਕੁਛ ਵੀ ਨਹੀਂ ਕਹਿੰਦੀ ਭਰਾ ਮੇਰਾ।
ਲੈ ਮਾਂ ਕਰਦੀ ਵੀ ਮਾਰਦੇ ਜੇ, ਹਿੱਲਣ ਵਾਲਾ ਕੰਮ ਹੀ ਨਹੀਂ ਹੈਗਾ ਜਮੀ।
ਉਹ ਨੰਬਰ 97794 75644 ਵੀਰੇ,
ਬੋਲ ਚਮਕੌਰ ਨੰਬਰ ਤੇਰਾ। 97794 75644 ਬਾਈ ਦਾ ਨੰਬਰ ਆ।
75644 ਵੀਰੇ।
ਤਿੰਨ ਇਹ ਮੰਨ ਲਓ ਤੋਹਫੇ ਪੀਸ ਹੀ ਦਿਖਾਤੇ ਬਾਈ ਕੋਲੋਂ। ਤਕਰੀਬਨ ਹਰੇਕ ਵਾਰੀ ਪਸ਼ੂ ਧਨ ਬਹੁਤ ਟੌਪ ਦਾ ਹੁੰਦਾ ਤੇ ਰੇਟ ਜਾਇਜ਼ ਹੁੰਦਾ ਤੇ ਕੁਆਲਿਟੀ ਚੰਗੀ ਹੁੰਦੀ ਆ ਬਾਈ ਕੋਲ। ਅੱਜ ਤਿੰਨ ਗਾਵਾਂ ਦਿਖਾਤੀਆਂ।
ਆਪਾਂ ਨੂੰ ਤਾਂ ਐ ਹੁੰਦਾ ਵੀ ਦੋ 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 ਤਿੰਨ ਤਿੰਨ ਹਜ਼ਾਰ ਰੁਪਏ GuRi ਬਣੇ, ਜੇ ਹੁਣ 6,000 ਰੁਪਏ ਬਣ ਗਏ, ਆਪਣੇ ਕੋਲੇ ਹੋਰ ਖੜੀਆਂ ਨੇ ਬਹੁਤ, ਆਪਣੇ ਪਰਮਾਤਮਾ ਦੀ ਕਿਰਪਾ ਨਾਲ ਫਿਰ ਆਪਾਂ ਹੋਰ ਪਾ ਦਾਂਗੇ ਕੱਲ ਨੂੰ ਨਾ।
ਠੀਕ ਹੈ ਗੱਲ, ਠੀਕ ਹੈ ਜੀ,
ਸਾਨੂੰ ਆਪਣੀ ਸੋਚ ਹੋਰ ਹੁੰਦੀ ਆ, ਅੱਡੋ ਅੱਡੀ ਪਾਲਿਆਂ ਦੀ ਸੋਚ ਹੁੰਦੀ ਆ ਅੱਡੋ ਅੱਡੀ ਨਾ।
ਠੀਕ ਹੈ ਗੱਲ। ਤੇ ਤਿੰਨ ਪਸ਼ੂ ਦਿਖਾਇਆ ਬਾਈ ਕੋਲੋਂ, ਜਿਹੜਾ ਵੀ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ।
ਖਾਣ ਪੀਣ ਦੀਆਂ ਇੰਨੀਆਂ ਖੁੱਲੀਆਂ ਨੇ।
ਧੰਨਵਾਦ ਜੀ।